ਕਹਿੰਦਾ ਕਿਹੜੀ?
ਗਾਂ
ਕਹਿੰਦਾ ਜਿਹੜਾ ਮੇਰੇ ਰਾਹ ਤੇ ਇੱਕ ਰੁਪਿਆ ਦਾਨ ਕਰੂ, ਮੈਂ ਸੱਤਰ ਗੁਣਾ ਦਊਂ।
ਉਹ ਸੱਚੇ ਦਰਬਾਰ ਕੀ।
ਕਹਿੰਦਾ ਮੈਂ ਕਹਿਣਾ, ਕਹਿੰਦਾ ਕਹਿਣਾ, ਕਹਿੰਦਾ ਉਹ ਬੁੜੀ ਨੂੰ ਕਿਸੇ ਨੇ ਦੱਸਤਾ, ਨੁਕਤਾ ਦੱਸਤਾ ਉਹਨੂੰ। ਇੱਕ ਉਹਦੇ ਘਰੇ ਫਕੀਰ ਬੈਠਾ ਅੰਦਰ, ਕਹਿੰਦਾ ਹਾਂ, ਕਹਿੰਦਾ ਉਹਨੇ ਨੁਕਤਾ ਦੱਸਤਾ।
ਨੁਕਤਾ ਦੱਸਤਾ।
ਕਹਿੰਦਾ ਉਹ ਬੁੜੀ ਦਾਨ ਕਰਨ ਨੂੰ ਨਹੀਂ ਹਟਦੀ, ਮੈਂ ਦੇਣੋਂ ਨਹੀਂ ਹਟਦਾ।
ਉਹ ਸੱਚੇ ਦਰਬਾਰ ਕੀ ਜੈ।
ਕਹਿੰਦਾ ਹੁਣ ਸੱਤਰ ਗੁਣਾ ਕਰਕੇ ਮੈਨੂੰ ਮੋੜਨਾ ਪੈਂਦਾ, ਤੜਕੇ ਨੂੰ ਕਹਿੰਦਾ ਫੇਰ ਲਾ ਦਿੰਦੀ ਹੈ ਲੰਗਰ। ਕਹਿੰਦਾ ਮੈਂ ਫੇਰ ਸੱਤਰ ਗੁਣਾ ਕਰਕੇ ਮੋੜਦਾ, ਉਹ ਫੇਰ ਲਾ ਦਿੰਦੀ ਹੈ। ਕਹਿੰਦਾ ਮੈਂ ਤਾਂ ਸੱਤਰ ਗੁਣਾ ਦੇ ਚੱਕਰ 'ਚ ਫਸ ਗਿਆ ਭੈਣ।
ਉਹ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਰਵੀ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ। ਇਹ ਮੁੱਕਦਾ ਨਹੀਂ।
ਇਹ ਮੁੱਕਦਾ ਨਹੀਂ, ਇਹ ਨਹੀਂ ਮੁੱਕਦਾ।
ਇਹ ਭਾਵੇਂ ਦੀ ਸਾਰੀ ਉਮਰ ਚੱਲੀ ਜਾਵੇ, ਇਹ ਨਹੀਂ ਮੁੱਕਦਾ।
ਵਾਹ ਜੀ ਵਾਹ। ਨਹੀਂ ਮੁੱਕਦਾ।
ਇਹ ਉਹਨਾਂ ਦੀ ਸਰਕਾਰਾਂ ਦੀ, ਉਹਨਾਂ ਦੇ ਦੇਵੀ ਦੇਵਤਿਆਂ ਦੀ, ਫਕੀਰਾਂ ਦੀ ਇਹ ਰਹਿਮਤ ਹੈ।
ਹਾਂਜੀ। ਰਹਿਮਤ।
ਇੱਥੇ ਰਹਿਮਤ ਵਰਸਦੀ ਹੈ ਜਿੱਥੇ ਲੰਗਰ ਹੁੰਦਾ ਔਰ ਜਿੱਥੇ ਹੁੰਦਾ ਮੁਹੱਬਤ ਨਾਲ ਹੈ।
ਹਾਂਜੀ। ਵਾਹ ਜੀ।
ਇਹ ਨਹੀਂ ਹੈ ਉੱਥੇ ਉਸ ਲੰਗਰ 'ਚ ਨਹੀਂ ਆਉਂਦਾ ਉਹ ਉਤਰ ਕੇ ਵੀ ਆਪਦੇ ਆਪਦੇ ਤਾਂ ਵਧੀਆ ਛਕ ਲਓ ਤੇ ਦੂਜੇ ਦੂਜੇ ਦੂਜਾ ਛਕ ਲਓ।
ਵਾਹ ਜੀ ਵਾਹ।
ਇਹ ਆਹ ਲੰਗਰ ਹੈ ਪਿਆਰ ਦਾ।
ਪਿਆਰ ਸੱਚ।
ਬਾਬੇ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਹਾਂਜੀ, ਅਸੀਂ ਗਿੱਦੜਬਾਹਾ ਤੋਂ, ਬਾਬਾ ਸ਼ੇਖ ਫਰੀਦ ਦਾ ਡੇਰਾ ਦਰਬਾਰ ਬਣਿਆ ਹੋਇਆ ਔਰ ਸਾਡੇ ਜੋ ਬਜ਼ੁਰਗਾਂ ਦਾ ਉੱਥੇ ਦਰਬਾਰ ਆ, ਉੱਥੋਂ ਆਏ ਸੀ। ਸਰਕਾਰ ਬਾਬਾ ਹੈਦਰ ਸ਼ੇਖ ਮਲੇਰਕੋਟਲਾ ਸਰਕਾਰ ਦੇ ਹਾਜ਼ਰੀ ਦੇ ਕੇ ਆਏ ਆ ਔਰ ਆ ਰਹੇ ਸੀ ਵਾਪਸ, ਰਸਤੇ ਦੇ ਵਿੱਚ ਜੋ ਲੰਗਰ ਚੱਲ ਰਿਹਾ ਸੀ ਮਾਈ ਜਸਵਿੰਦਰ ਕੌਰ ਦਾ, ਤੇਰਾਂ ਸਾਲਾਂ ਤੋਂ ਕਹਿੰਦੇ ਲੰਗਰ ਕਰ ਰਹੇ ਨੇ ਮਾਈ ਜੀ। ਪਹਿਲਾਂ ਵੀ ਇੱਕ ਦੋ ਵਾਰੀ ਮੁਲਾਕਾਤ ਹੋਈ ਹੈ। ਇਹ ਵੀ ਸਰਕਾਰਾਂ ਦੇ ਉੱਥੇ ਹਾਜ਼ਰੀ ਦੇਣ ਗਿੱਦੜਬਾਹਾ ਵੀ ਗਏ ਨੇ ਸਾਡੇ ਕੋਲੇ। ਬੜੇ ਪਿਆਰ ਦੇ ਨਾਲ ਲੰਗਰ ਛਕਿਆ, ਚਾਹ ਪਾਣੀ ਪੀਤਾ, ਬੜਾ ਪਿਆਰ ਮਿਲਿਆ ਔਰ ਇਸੇ ਤਰ੍ਹਾਂ ਦੁਆ ਕਰਦੇ ਵੀ ਲੰਗਰ ਚੱਲਦਾ ਰਹੇ, ਵੱਧਦਾ ਰਹੇ ਹਮੇਸ਼ਾ ਦੀ ਤਰ੍ਹਾਂ। ਔਰ ਮਾਈ ਜਸਵਿੰਦਰ ਕੌਰ ਜੀ ਔਰ ਉਹਨਾਂ ਦਾ ਪਰਿਵਾਰ ਔਰ ਬਾਬਾ ਗਾਜੀ ਸਾਰੇ ਰਲ ਮਿਲ ਕੇ ਜੋ ਇਹ ਲੰਗਰ ਆਏ ਸਾਲ ਕਰਦੇ ਆ, ਸੇਵਾਦਾਰ ਬਹੁਤ ਨਾਲ ਜੁੜੇ ਹੋਏ ਨੇ, ਬੜੇ ਪਿਆਰ ਮੁਹੱਬਤ ਦੇ ਨਾਲ ਲੰਗਰ ਤਿਆਰ ਕਰਦੇ ਆ, ਵਰਤਾਉਂਦੇ ਆ। ਔਰ ਇਸ ਰੋਡ ਦੇ ਉੱਤੇ ਬਾਜਾਖਾਨਾ ਰੋਡ ਹੈ ਬਰਨਾਲੇ ਦੇ ਵਿੱਚ, ਉਸ ਰੋਡ ਤੇ ਇਹ ਲੰਗਰ ਚਲਾਇਆ ਜਾਂਦਾ। ਔਰ ਸਾਰਿਆਂ ਮੂਹਰੇ ਇਹੀ ਬੇਨਤੀ ਹੈ ਵੀ ਇਸੇ ਤਰ੍ਹਾਂ ਸਾਰੇ ਭੈਣ ਭਰਾ ਉਪਰਾਲਾ ਕਰਨ, ਸੱਜਣ ਮਿੱਤਰ ਜੋ ਲੰਗਰ ਚੱਲਦੇ ਨੇ ਇਸੇ ਤਰ੍ਹਾਂ ਚਲਾਉਣ, ਇਹਨਾਂ ਦੇਵੀ ਦੇਵਤਿਆਂ ਇਹ ਲੰਗਰ ਇਸੇ ਤਰ੍ਹਾਂ ਚੱਲਦੇ ਰਹਿਣ। ਆਮੀਨ, ਆਮੀਨ, ਆਮੀਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।